ਹੋਰ ਪ੍ਰਧਾਨ ਕੋ ਦੱਸ ਜਿੱਥੇ ਜ਼ਿਆਦਾ ਕੋਈ ਨੁਕਸਾਨਦਾਇਕ ਪਿੰਡ ਹੋਇਆ ਤੁਹਾਡੇ ਕੋਲ?
ਪਿੰਡ ਸਾਡੇ ਪਿੰਡ ਜ਼ਿਆਦਾ ਭਾਜੀ ਨੁਕਸਾਨ ਹੋਇਆ ਵਾ, ਸਭ ਤੋਂ ਜ਼ਿਆਦਾ।
ਹੋਰ ਹੋਰ ਕ- ਕਮਰੇ ਹੋਰ ਕਮਰੇ ਉਦਾਂ ਦੀ ਕੰਡੀਸ਼ਨ ਜਿਹੜੀ ਬਹੁਤ ਡਿੱਗੇ ਹੋਣ?
ਕਮਰੇ ਦੀ ਕੰਡੀਸ਼ਨ ਉਹ ਤਾਂ ਬਹੁਤ ਜ਼ਿਆਦਾ ਡਿੱਗੀ ਹੈ।
ਹਾਂਜੀ, ਦੱਸ ਦਿੰਦੇ।
ਇਹ ਮੋਟਰਸਾਈਕਲ ਚੱਲਦਾ ਸੀ ਉਹਦਾ?
ਹਾਂਜੀ, ਮੋਟਰਸਾਈਕਲ ਸਾਰੇ ਜਦੋਂ ਬੰਦ
ਉਹ ਭਾਜੀ ਅੰਦਰਾਂ 'ਚ ਵੀ ਆ ਸਾਰੇ ਨਾਲ ਜਿਹੜਾ ਮੇਰਾ ਘਰ ਜਿਹੜਾ ਯਾਰ, ਅੰਦਰ ਵੀ ਪਾਟੇ ਪਏ ਆ।
ਆਪ ਅੰਦਰਾਂ ਦੀ ਵੀ ਲੰਘਾਉਣਾ।
ਇਹ ਜੋ ਭਾਜੀ ਸਾਹਮਣੇ ਬੰਨ ਉਹ ਜੋ।
ਘੜੀ ਬਣੀ ਆ, ਤੁਸੀਂ ਸਾਡੇ ਮਤਲਬ ਰਹਿਣ ਬਸੇਰਾ ਕਰ ਰਹੇ ਹੋ।
ਨਹੀਂ, ਕੋਈ ਨਹੀਂ ਜੋ ਇਸ ਚੀਜ਼ ਇਸ ਚੀਜ਼ ਤੇ ਨਹੀਂ ਕੋਈ ਵੀ ਨਹੀਂ ਹਾਮੀ ਭਰੀ ਕਿਸੇ ਨੇ ਵੀ।
ਪ੍ਰਸ਼ਾਸਨ ਨੇ ਤੇ ਆਪੋ ਆਪਣੀ ਟੀਮਾਂ ਲਗਾਤੀਆਂ ਵੀ ਤੁਹਾਨੂੰ ਮਤਲਬ ਸੇਫ ਜਿਹੜੀਆਂ ਜਗ੍ਹਾ ਤੇ ਤੁਹਾਨੂੰ ਲਾ ਦੇ।
ਇੱਥੇ ਪ੍ਰਸ਼ਾਸਨ ਦੀ ਟੀਮ ਜਿਹੜੀ ਆ ਅਜੇ ਤੱਕ ਮਤਲਬ ਕੋਈ ਨਹੀਂ ਪਹੁੰਚਿਆ ਹੈਗਾ। ਵੀ ਕੱਲ ਵੀ ਆਈ ਸੀ ਪ੍ਰਸ਼ਾਸਨ ਦੀ ਟੀਮ ਤੇ ਉਹ ਵੀ ਉੱਤੇ ਉੱਤੇ ਹੋ ਕੇ ਚਲ ਗਏ ਹੈਗੇ। ਤੇ ਇੱਥੇ ਜਿਹੜੇ ਸਾਡੇ ਪਲਾਟਾਂ 'ਚ ਹੀ ਅਸੀਂ ਤੇ ਖੁਦ ਗੱਡੀਆਂ ਦੇ ਗਾੜੀ ਵੀ ਖਲੋ ਗਏ ਹੈਗੇ। ਅਸੀਂ ਆਖਿਆ ਵੀ ਸਾਡੇ ਹਾਲਾਤ ਵੇਖੋ ਵੀ, ਉਹਨਾਂ ਨੇ ਪੁਲਿਸ ਵਾਲਿਆਂ ਨੇ ਸਾਨੂੰ ਧੱਕੇ ਮਾਰ ਮਾਰ ਜਨਾਨੀਆਂ ਸਾਡੀਆਂ ਨੂੰ ਪਰੇ ਕਰਤਾ ਵਗਾ ਤੇ ਇੱਧਰ ਜਿਹੜੇ ਹਾਲਾਤ ਉਹ ਵੇਖਣ ਨਹੀਂ ਆਏ, ਉੱਧਰ ਪਿੰਡ ਦੇ ਉੱਚੇ ਉੱਚੇ ਥਾਂ ਹੀ ਚਲ ਗਏ।
ਮ- ਮਤਲਬ ਸਿੱਖ ਜਿਹੜੀਆਂ ਕਮਿਊਨਿਟੀਆਂ ਲੱਗੀਆਂ, ਵੱਖ ਵੱਖ ਜਥੇਬੰਦੀ ਲੱਗੇ, ਐਨ ਆਰ ਵੀਰ ਲੱਗੇ ਸੀ, ਜਥੇਬੰਦੀ ਲੱਗੀ, ਉਹਨਾਂ ਵੱਲੋਂ ਤੇ ਜਿਹੜੀਆਂ ਇਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕੋਈ ਮੁਸ਼ਕਲ ਆਉਣ ਨਹੀਂ ਦਿੱਤੀ ਹੈਗੀ, ਪਰ ਇੱਥੇ
ਉਹ ਸਿੱਖ ਭਰਾਵਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਤਲਬ ਹਿੰਮਤ ਨਹੀਂ ਹਾਰੀ, ਮਤਲਬ ਇੰਨਾ ਜ਼ਿਆਦਾ ਲੋਕਾਂ ਨੂੰ ਮਤਲਬ ਵੀ ਰੋਟੀ ਪਾਣੀ ਪਹੁੰਚਾਉਣ ਦੇ ਵਿੱਚ ਮਦਦ ਕੀਤੀ ਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈਗਾ, ਉਹਨਾਂ ਨੇ ਕਿਸੇ ਪੱਖੋਂ ਜਿਹੜੀ ਕਮੀ ਨਹੀਂ ਰਹਿਣ ਦਿੱਤੀ ਹੈਗੀ।
ਮਤਲਬ ਕਿੰਨੇ ਦਿਨਾਂ ਬਾਅਦ ਜਿਹੜਾ ਮਤਲਬ ਪਾਣੀ ਦਾ ਜਿਹੜਾ ਲੈਵਲ ਹੈ ਇੱਥੋਂ ਤੱਕ ਆਪਣੀ ਸਥਿਤੀ 'ਚ ਆ ਗਿਆ, ਤੇ ਕਿੰਨੇ ਦਿਨ ਹੋਰ ਪੂਰੇ ਜਿਹੜੇ ਲੱਗ ਸਕਦੇ?
ਇਹ ਦਿਨ ਇਹ ਵੀ ਪੰਦਰਾਂ ਵੀਹ ਦਿਨ ਘੱਟੋ ਘੱਟ ਜਿਹੜੇ ਆ ਸਾਨੂੰ ਸਮਾਨ ਇੱਧਰ ਉੱਧਰ ਮਾੜਾ ਮੋਟਾ ਲੀੜੇ ਧੋ ਗਏ, ਸੁੱਕੇ ਜਿਹੜੇ ਖਰਾਬ ਹੋ ਗਏ ਉਹ ਤੇ ਬਚਣੇ ਨਹੀਂ ਆ। ਜਿਹੜੀਆਂ ਰਜਾਈਆਂ ਲੋਕਾਂ ਦੀਆਂ ਉਹ ਤੇ ਬਹੁਤ ਹੀ ਜ਼ਿਆਦਾ ਨਾਸ਼ ਹੋਇਆ ਵਾ। ਜਿਹੜੀਆਂ ਲੰਬਾਰੀਆਂ ਘਰਾਂ 'ਚ ਬੈੱਡ ਆ ਉਹ ਤੇ ਸਾਰੇ ਪਾੜ ਪੈ ਗਏ, ਜਿਹੜੇ ਪਾਣੀ ਨਾਲ ਟੁੱਟ ਗਏ ਨੇ ਲੋਕਾਂ ਦੇ, ਇੰਨੇ ਜਿਹੜੇ ਬੁਰੇ ਹਾਲਾਤ ਹੋ ਗਏ ਨੇ।
ਸੋ ਇਹ ਸਨ ਪਿੰਡ ਪੱਖੋਕੇ ਡੇਰਾ ਬਾਬਾ ਨਾਨਕ, ਜਿੱਥੇ ਕਿ ਸਭ ਤੋਂ ਵੱਧ ਜਿਹੜਾ ਟਾਹਲੀ ਸਾਹਿਬ ਪਿੰਡ ਪੱਖੋਕੇ, ਜਿੱਥੇ ਕਿ ਸਭ ਤੋਂ ਵੱਧ ਪਿੰਡ ਹੜ੍ਹ ਪ੍ਰਭਾਵਿਤ ਜਿਹੜਾ ਹੋਇਆ ਸੀ। ਇਸ ਪਿੰਡ ਦੇ ਵਿੱਚ ਕਾਫੀ ਦੱਸਦੇ ਪੰਦਰਾਂ ਵੀਹ ਫੁੱਟ ਤੱਕ ਜਿਹੜਾ ਪਾਣੀ ਦਾ ਲੈਵਲ ਰਿਹਾ ਸੀ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਕੁਚੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਪਿੰਡ ਪੱਖੋਕੇ, ਜਿੱਥੇ ਕਿ ਸਭ ਤੋਂ ਵੱਧ ਇਹ ਇਲਾਕਾ ਜਿਹੜਾ ਪ੍ਰਭਾਵਿਤ ਹੋਇਆ ਹੈ ਹੜ੍ਹ ਦੇ ਨਾਲ। ਸੋ ਸਾਡੇ ਨਾਲ ਇਸ ਪਿੰਡ ਦੇ ਜੋ ਨੌਜਵਾਨ ਨੇ ਉਹ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਾਣਦੇ ਹਾਂ ਇਸ ਪਿੰਡ ਦੀ ਕੰਡੀਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਭ ਤੋਂ ਪਹਿਲਾਂ ਜਿਹੜਾ ਵਾ ਇਹ ਤੁਹਾਡੇ ਪਿੰਡ 'ਚ ਇਹ ਜਿਹੜਾ ਮਤਲਬ ਹੜ੍ਹ ਅਹ, ਆਇਆ ਪਾਣੀ?
ਸਰ ਇਹ ਭਾਜੀ ਸਾਡੇ ਪਿੰਡ ਦੇ ਵਿੱਚ ਕਿੱਦਾਂ ਸਿਸਟਮ ਬਣਿਆ ਵਾ ਵੀ ਪਾਣੀ ਪਹਿਲੋਂ ਤੋਂ ਆ ਗਿਆ ਵਗਾ, ਪਿੱਛੇ ਜਿਹੜਾ ਪਾਰ ਹੈਗਾ, ਪਹਿਲੋਂ ਜਦੋਂ ਪਾਣੀ ਆ ਗਿਆ ਵਾ ਤੇ ਥੋੜ੍ਹੀ ਥੋੜ੍ਹੀ ਲੌਸਮੈਂਟ ਕਰਦੇ ਰਹੇ, ਲੋਕ ਜਾਂਦੇ ਰਹੇ, ਬੰਨ ਬੰਨ੍ਹਦੇ ਰਹੇ ਬੰਨ੍ਹਦੇ ਰਹੇ ਵੀ ਚਲੋ ਬਚਾਅ ਹੋ ਜੇ ਹਰ ਇੱਕ ਬੰਦੇ ਦਾ। ਤੇ ਰਾਤ ਦੋ ਵਜੇ ਤੱਕ ਜਿਹੜੇ ਫੌਜੀਆਂ ਨੇ ਬਹੁਤ ਮਦਦ ਕੀਤੀ ਸਾਡੇ ਪਿੰਡ ਦੇ ਵੀ ਛੇ ਛੇਤੀ ਆ ਜਾਓ ਵੀ ਆਪਣਾ ਬੰਨ ਬੰਨ ਲਈਏ ਵੀ, ਤੇ ਬਾਬਾ ਜੀ ਨੇ ਹੁਣਾਂ ਨੇ।
ਨਹੀਂ, ਸਭ ਤੋਂ ਪਹਿਲਾਂ ਇਹ ਗੱਲ ਦੱਸੋ ਕਿ ਜਦੋਂ ਮਤਲਬ ਇਹ ਪਾਣੀ ਬਾਰਿਸ਼ ਤਾਂ ਹੋ ਹੀ ਰਹੀਆਂ ਸੀ, ਮਤਲਬ ਥੋੜ੍ਹਾ ਬਹੁਤਾ ਪਾਣੀ ਪਹਿਲਾਂ ਆ ਗਿਆ ਕਿ ਯਕਦਮ ਹੀ ਜਾਂ ਚੜ੍ਹ ਗਿਆ ਸੀ?
ਹਾਂਜੀ, ਇਹ ਆਪਣਾ ਪਹਿਲਾਂ ਥੋੜ੍ਹਾ ਜਿਹਾ ਪਾਣੀ ਆਇਆ, ਫਿਰ ਯਕਦਮ ਪਾਣੀ ਚੜ੍ਹ ਗਿਆ ਵਾ। ਫਿਰ ਰਾਤ ਜਦੋਂ ਜਿਹੜੀ ਰਾਤ ਜਿਹੜੀ ਬਹੁਤ ਜ਼ਿਆਦਾ ਪਾਣੀ ਜਦੋਂ ਚੜ੍ਹ ਗਿਆ ਵਾ ਨਾ, ਇਹ ਛੱਬੀ ਤਰੀਕ ਵਾਲੇ ਦੀ ਦਿਨ ਦੀ ਗੱਲ ਹੈ ਮੇਰੇ ਹਿਸਾਬ ਨਾਲ, ਤੇ ਰਾਤ ਜਿਹੜਾ ਬਹੁਤ ਪਾਣੀ ਚੜ੍ਹਦਾ ਰਿਹਾ ਚੜ੍ਹਦਾ ਰਿਹਾ। ਫਿਰ ਉਹਨਾਂ ਬੰਨ ਬੰਨਣ ਦੀ ਕੋਸ਼ਿਸ਼ ਕੀਤੀ। ਫਿਰ ਜਦੋਂ ਉਹਨਾਂ ਨੇ ਲੌਸਮੈਂਟ ਆਖਰੀ ਲੌਸਮੈਂਟ ਕਰਤੀ ਵੀ ਬੰਨ ਟੁੱਟ ਰਿਹਾ ਵਾ, ਤੁਸੀਂ ਆਪਣੋ ਆਪਣਾ ਜਿਹੜਾ ਵਾ।
ਪੱਚੀ ਨੂੰ ਪਾਣੀ ਆਇਆ ਸੀ ਇਸ ਪਿੰਡ ਦੇ ਵਿੱਚ, ਇਹ ਜਾਣੀ ਹੈ ਕਿੰਨੇ ਕਿੰਨਾ ਕਿੰਨਾ ਪਾਣੀ?
ਹਾਂਜੀ, ਪੱਚੀ ਨੂੰ ਵੀ ਹੈਗਾ ਸੀਗਾ, ਉਹ ਉਹ ਪਾਰ ਸੀਗਾ, ਪਾਰ ਸੀ ਤੇ ਮੀਂਹਾਂ ਦਾ ਪਾਣੀ ਜਿਹੜਾ ਦੋ ਦੋ ਫੁੱਟ ਮੀਂਹਾਂ ਦੇ ਪਾਣੀ ਸੀ ਜਿਹੜਾ ਪੈਲੀਆਂ ਦੇ ਵਿੱਚ ਸੀਗਾ।
ਮਤਲਬ ਇਹ ਪਿੰਡ ਪਾਰ ਹੀ, ਮਤਲਬ ਆਹ ਪਿੰਡ ਤੁਹਾਡਾ ਸੇਫ ਹੀ ਉਦੋਂ ਪੱਚੀ ਨੂੰ।
ਹਾਂਜੀ, ਪਿੰਡ ਉਦੋਂ ਪਿੰਡ ਸਾਫ਼ ਸੀਗਾ, ਸੇਫ ਹੀ ਸਾਡਾ ਇਹ ਸਭ।
ਮਤਲਬ ਜਦੋਂ ਇਹ ਪਾਣੀ ਚੜਿਆ ਵਾ ਛੱਬੀ ਤੋਂ ਦਸ ਰਹੇ, ਉਦੋਂ ਕਿਸ ਟਾਈਮ ਜਿਹੜਾ ਵਾ ਤੁਸੀਂ ਤੁਹਾਡੀ ਜਿਹੜੀ ਰਿਹਾਇਸ਼ ਆ ਉਹ ਕੋਠੇ ਤੇ ਕਿ ਜਾਂ ਥੱਲੇ?
ਇਹ ਭਾਜੀ ਅਸੀਂ ਯਕਦਮ ਥੋੜ੍ਹਾ ਬਹੁਤਾ ਸਾਡੇ ਕੋਲ ਸਮਾਨ ਜਿੰਨਾ ਵੀ ਚੜ੍ਹ ਗਿਆ ਵਗਾ, ਖਾਣ ਪੀਣ ਦਾ ਮਾੜਾ ਮੋਟਾ ਜਿਹੜਾ ਹੈਗਾ ਸੀ ਪਹਿਲਾਂ ਉਹ ਚੜ੍ਹ ਗਿਆ, ਤੇ ਆਟਾ ਵਗੈਰਾ ਥੋੜ੍ਹਾ ਜਿਹਾ ਉਹ ਚੜ੍ਹ ਗਿਆ ਕੋਠੇ 'ਤੇ। ਤੇ ਮੁੜ ਕੇ ਸਾਨੂੰ ਮਤਲਬ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਛੇ ਛੇ ਫੁੱਟ ਹੋ ਗਿਆ ਵੀ ਸਾਨੂੰ ਕੋਈ ਮੌਕਾ ਨਹੀਂ ਦਿੱਤਾ, ਬੂਹੇ ਮਾਰਨ ਦਾ ਜਿਹੜਾ ਮੌਕਾ ਨਹੀਂ ਭਾਜੀ ਸਾਨੂੰ ਦਿੱਤਾ, ਇੱਦਾਂ ਦਾ ਹਾਲਾਤ ਬਣ ਗਏ। ਫਿਰ ਅਸੀਂ ਮੀਂਹ ਸਾਰੀ ਰਾਤ ਵਰਦਾ ਰਿਹਾ, ਮਨੇਰੀ ਮੀਂਹ ਪੈਂਦਾ ਉੱਤੇ ਸਾਰੀ ਰਾਤ, ਮਤਲਬ ਮੀਂਹ 'ਚ ਉਹਦੇ ਵਿੱਚ ਹੀ ਕੱਟੀ ਹੈਗੀ ਸਾਰੀ ਰਾਤ।
ਕਿੰਨਾ ਜਿਹੜਾ ਤੁਹਾਡਾ ਹੁਣ ਤੱਕ ਜਿਹੜਾ ਨੁਕਸਾਨ ਜਿਹੜਾ ਹੋਇਆ?
ਸਾਡਾ ਨੁਕਸਾਨ ਇੱਥੋਂ ਤੱਕ ਨੁਕਸਾਨ ਹੋ ਗਿਆ ਵਾ ਵੀ ਮਤਲਬ ਜਰਾਈਆਂ ਤੱਕ, ਸੋਫੇ, ਬੈੱਡ, ਜਿਹੜੇ ਜੋ ਵੀ ਲੋਕਾਂ ਦਾ ਸਮਾਨ ਸੀ ਸਾਰਾ ਹੀ ਮਤਲਬ ਤੈਸ਼ ਮੈਸ਼ ਹੋ ਗਿਆ ਵਗਾ। ਕੁਛ ਵੀ ਤੱਕ ਨਹੀਂ, ਲੋਕਾਂ ਦੇ ਜਿਹੜੇ ਕਾਗਜ਼ ਵੀ ਹੈਗੇ, ਆਧਾਰ ਕਾਰਡ ਵਗੈਰਾ, ਉਹ ਵੀ ਰੁੜ ਗਏ ਆ ਸਾਰੇ ਲੋਕਾਂ ਦੇ।
ਮਤਲਬ ਡਾਕੂਮੈਂਟ ਤੱਕ ਜਿਹੜੇ ਕਹਿ ਸਕਦੇ ਮਤਲਬ ਸਾਰੇ ਹੋ ਗਏ ਨੇ।
ਹਾਂਜੀ, ਡਾਕੂਮੈਂਟ ਤੱਕ ਵੀ ਸਭ ਕੁਝ ਰੁੜ ਗਏ ਆ ਲੋਕਾਂ ਦੇ, ਮੌਕਾ ਨਹੀਂ ਦਿੱਤਾ ਪਾਣੀ ਨੇ, ਮਤਲਬ ਇੱਦਾਂ ਇੰਨਾ ਦਾ ਹਾਲਾਤ ਜਿਹੜਾ ਬੱਤਰ ਬਣ ਗਿਆ ਹੈਗਾ।
ਇਸ ਪਿੰਡ ਦੇ ਵਿੱਚ ਫਿਰ ਜਿਹੜੀਆਂ ਮਤਲਬ ਪ੍ਰਸ਼ਾਸਨ ਵੱਲੋਂ ਜਾਂ ਲੋਕਾਂ ਵੱਲੋਂ ਜਿਹੜੀਆਂ ਸੰਸਥਾ ਵੱਲੋਂ ਸੇਵਾ ਕਰ ਰਹੇ, ਉਹ ਫਿਰ ਕਿੱਦਾਂ ਇੱਥੇ ਪਹੁੰਚਦੀ ਸੀ ਸਰ?
ਉਹ ਕੀ ਕੀਤਾ ਵੀ ਜਦੋਂ ਥੋੜ੍ਹੀਆਂ ਵੀਡੀਓ ਵਾਇਰਲ ਹੋਈਆਂ ਵਾ ਤੇ ਲੋਕਾਂ ਨੇ ਚਲੋ ਰੋਟੀ ਪਾਣੀ ਇੱਕ ਦਿਨ ਜਿਹੜਾ ਇੱਕ ਦਿਨ ਆ ਨਾ ਜਿਹੜਾ ਲੰਘਿਆ ਵਾ, ਜਿੱਦਣ ਮਨੇਰਸਰ ਪਾਣੀ ਆਇਆ ਵਾ, ਉੱਦਣ ਸਾਰਾ ਦਿਨ ਲੋਕ ਭੁੱਖੇ ਮਰੇ ਆ, ਕਿਉਂਕਿ ਪਾਣੀ ਬਹੁਤ ਹੀ ਜ਼ਿਆਦਾ ਚੜ੍ਹ ਗਿਆ ਸੀ ਤੇ ਲੰਘਣ ਦਾ ਕਿਤੇ ਵੀ ਨਿਕਾਸ ਜਿਹੜਾ ਹੈ ਨਹੀਂ। ਫਿਰ ਹੌਲੀ ਹੌਲੀ ਪਾਣੀ ਡਾਊਨ ਹੁੰਦਾ ਗਿਆ। ਫਿਰ ਸਾਡੇ ਪਿੰਡ ਦੇ ਵਿੱਚ ਲੋਕੀ ਬਾਹਰਲੇ ਪਿੰਡਾਂ ਤੋਂ ਆਣ ਕੇ ਪਹੁੰਚਦੇ ਰਹੇ, ਪਾਣੀ ਪਹੁੰਚਾਉਂਦੇ ਰਹੇ, ਰੋਟੀ ਪਾਣੀ ਪਹੁੰਚਾਉਂਦੇ ਰਹੇ ਥੋੜ੍ਹਾ ਥੋੜ੍ਹਾ। ਫਿਰ ਚਲੋ ਲੋਕ ਸੇਫ ਹੋਣਾ ਹੋ ਹੋਣਾ ਸ਼ੁਰੂ ਹੋ ਗਏ ਥੋੜ੍ਹੇ ਬਹੁਤੇ।
ਤੁਸੀਂ ਦੱਸੀ ਜਾਂਦੇ ਗੱਲ ਵੀ ਇੱਕ ਦਿਨ ਜਿਹੜੇ ਰਹੇ ਭੁੱਖੇ, ਉਹ ਕਿਹੜੇ ਦਿਨ ਭੁੱਖੇ ਰਹੇ?
ਉਹ ਦਿਨ ਛੱਬੀ ਤਰੀਕ ਵਾਲੇ ਦਿਨ ਦਿਨ ਦੀ ਗੱਲ ਹੈ ਜਿਹੜੀ, ਉਹ ਸਾਰਾ ਦਿਨ ਜਿਹੜਾ ਪਾਣੀ ਚੱਲਦਾ ਰਿਹਾ ਵਾ, ਸਾਰਾ ਦਿਨ ਆਉਂਦਾ ਰਿਹਾ ਪਾਣੀ, ਉਸ ਦਿਨ ਭੁੱਖੇ ਬਹੁਤ ਜ਼ਿਆਦਾ ਲੋਕ ਰਹੇ ਹੈਗੇ।
ਮਤਲਬ ਤਕਰੀਬਨ ਜਦੋਂ ਮਤਲਬ ਇਹ ਸਾਰਾ ਪਹਾੜ ਪ੍ਰਭਾਵਿਤ ਹੋ ਗਿਆ, ਮਤਲਬ ਤਕਰੀਬਨ ਫਿਰ ਮਤਲਬ ਕਹਿ ਸਕਦੇ ਹਾਂ ਆਪਾਂ ਆਰਾਮ ਦੇ ਨਾਲ ਲੋਕ ਇੱਧਰ ਦੇ ਜਿਹੜੇ ਸੁੱਤੇ ਵੀ ਨਹੀਂ ਹੈਗੇ।
ਹਾਂਜੀ, ਜਿਹੜੀ ਉਹ ਸਾਰੀ ਰਾਤ ਆ ਨਾ ਉਹ ਵੀ ਨਹੀਂ ਸੁੱਤੇ, ਜਿਹੜੇ ਦਿਨ ਹੈ ਛੱਬੀ ਤਰੀਕ ਉਹ ਵੀ ਨਹੀਂ ਸੁੱਤੇ। ਫਿਰ ਅਗਲੇ ਦਿਨ ਰਾਤ ਹੀ ਫਿਰ ਸੰਭਾਵਨਾ ਪਿੱਛੋਂ ਪਾਣੀ ਦੀ ਹੈਗੀ ਸੀ ਜਿਹੜੀ ਵੀ ਮਤਲਬ ਕਹਿੰਦੇ ਛੱਡਣਾ ਵਾ, ਉੱਧਰ ਵੀ ਸਾਰੀ ਰਾਤ ਜਿਹੜੇ ਲੋਕ ਨਹੀਂ ਸੁੱਤੇ, ਵੀ ਆਪਣੇ ਦੇਖਦੇ ਰਹੇ ਵੀ ਕਿਤੇ ਪਾਣੀ ਜ਼ਿਆਦਾ ਨਾ ਸਾਡੀਆਂ ਛੱਤਾਂ ਤੱਕ ਤੇ ਪਾਣੀ ਚੜ੍ਹ ਗਿਆ ਸੀ, ਵੀ ਸਾਡੇ ਕੋਠਿਆਂ 'ਤੇ ਪਾਣੀ ਨਾ ਚੜ੍ਹ ਜੇ।
ਮਤਲਬ ਆਮ ਦੀ ਜਿੱਦਾਂ ਕਹਿ ਦਈਏ ਲੋੜਾਂ ਦੀ, ਜਿੱਦਾਂ ਮਤਲਬ ਆਮ ਇਨਸਾਨ ਚੱਲ ਫਿਰ ਸਕਦਾ, ਮਤਲਬ ਇਸ ਇੱਦਾਂ ਦੇ ਦਿਨ ਜਿਹੜੇ ਕੱਟਣੇ ਮਤਲਬ ਕਿੱਦਾਂ ਲੱਗਦਾ? ਮਤਲਬ
ਬਹੁਤ ਭਾਜੀ ਬਹੁਤ ਜ਼ਿਆਦਾ ਹੀ ਮੁਸ਼ਕਲ ਹੋ ਰਹੀ ਆ। ਇੱਕ ਦੋ ਦੋ ਤਿੰਨ ਤਿੰਨ ਇੰਚ ਜਿਹੜਾ ਘਰਾਂ ਦੇ ਵਿੱਚ ਰਿੱਬ ਜੰਮ ਗਈ ਆ, ਲੋਕ ਇੰਨੀ ਪਰੇਸ਼ਾਨੀ ਹੋ ਰਹੀ ਆ, ਬੱਤੀ ਵੀ ਨਹੀਂ ਆ ਰਹੀ, ਮਤਲਬ ਪਾਣੀ ਨਹੀਂ ਕਿਤੇ ਲੱਭ ਰਿਹਾ ਹੈਗਾ। ਲੋਕ ਤੁਸੀਂ ਆਹ ਦੇਖ ਸਕਦੇ ਹੋ ਕਿੱਦਾਂ ਕਮਰਿਆਂ ਦੇ ਅੰਦਰ ਜਿਹੜੇ ਹਾਲਾਤ ਜਿਹੜੇ ਬ- ਬਣ ਗਏ ਨੇ, ਬਹੁਤ ਹੀ ਲੋਕਾਂ ਨੂੰ ਤੰਗੀ ਆ ਰਹੀ ਆ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ, ਸਿਰਫ ਸਾਨੂੰ ਬਹੁਤਾ ਨਾ ਦਿੱਤਾ ਜਾਏ, ਸਾਨੂੰ ਜਿਹੜਾ ਸਾਡਾ ਨੁਕਸਾਨ ਹੋਇਆ ਵਾ ਸਾਡਾ ਉਹੀ ਮਤਲਬ ਨਕ- ਇਹ ਸਰਕਾਰ ਸਾਨੂੰ ਦੇਵੇ, ਅਸੀਂ ਬਹੁਤ ਉਹਦੇ ਧੰਨਵਾਦੀ ਹਾਂ।
ਕੀ ਲੱਗਦਾ ਜਲ ਜੀਵ ਪ੍ਰਭਾਵਿਤ ਹੋਣ ਤੇ ਫਿਰ ਜਿਹੜਾ ਇਹ ਮੁੜ ਤੋਂ ਜਿਹੜਾ ਟਾਈਮ ਲੱਗੇਗਾ ਕਿੰਨਾ ਸਮਾਂ?
ਇਹ ਟਾਈਮ ਘੱਟੋ ਘੱਟ ਪੰਜ ਚਾਰ ਸਾਲ ਲੱਗ ਸਕਦੇ ਹੈਗੇ, ਜਿੱਦਾਂ ਦੇ ਹਾਲਾਤ ਬਣ ਗਏ। ਹਾਂਜੀ, ਪਿੱਛੇ ਚਲ ਗਏ ਹੈਗੇ ਜਿੱਦਾਂ ਦੇ ਹਾਲਾਤ ਬਣ ਗਏ ਹੈਗੇ।
ਮਤਲਬ ਕਿਉਂਕਿ ਆਮ ਮਜ਼ਦੂਰ ਜਿਹੜਾ ਪਹਿਲਾਂ ਹੀ ਜਿਹੜਾ ਮਤਲਬ ਗਰੀਬੀ ਦੇ ਜਿਹਦੇ ਵਿੱਚ ਪਛ- ਫਸਿਆ ਹੁੰਦਾ ਵਾ, ਤੇ ਇਦਾਂ ਦੀ ਜਦੋਂ ਵਿੱਚ ਸੱਟਾਂ ਵੱਜ ਜਾਂਦੇ, ਕੁਦਰਤੀ ਆਫਤਾਂ ਵੱਜਦੀ, ਉਹਦੇ ਹੱਥ ਬਹੁਤ ਜ਼ਿਆਦਾ ਔਖਾ।
ਉਹ ਤੇ ਬਹੁਤ ਇੱਥੇ ਤੇ ਇਦਾਂ ਦਾ ਸਿਸਟਮ ਹੈ ਲੋਕਾਂ ਦਾ ਵੀ ਮਤਲਬ ਉਹੀ ਚਾਰ ਪੰਜ ਸੌ ਰੁਪਇਆ ਦਿਹਾੜੀ ਕਮਾਉਣੀ ਤੇ ਉਹੀ ਲਿਆ ਕੇ ਸ਼ਾਮਾਂ ਨੂੰ ਜਿਹੜਾ ਖਾਣਾ ਪੀਣਾ ਵਾ, ਉਹ ਇੱਥੋਂ ਤੱਕ ਹੀ ਸਹਿਮਤ ਆ ਬਸ ਲੋਕ, ਗਾੜੀ ਮਤਲਬ ਕੁਛ ਨਹੀਂ ਹੈਗਾ ਇਦਾਂ ਦਾ ਸਿਸਟਮ ਹੈ।
ਕਿੰਨੇ ਕਿੰਨੇ ਤੁਹਾਡੇ ਪਿੰਡ 'ਚ ਜਿਹੜੇ ਮਤਲਬ ਕੱਚੇ ਕੋਠੇ ਜਿਹੜੇ ਹੁਣ ਤੱਕ ਮਤਲਬ ਇਸ ਹਰ ਨਿਕਾਸੀ ਗਏ?
ਸਾਡੇ ਪਿੰਡ ਦੇ ਵਿੱਚ ਕ- ਕੱਚੇ ਕੋਠੇ ਘਰੋਂ ਘਰ ਵੀਹ ਪੱਚੀ ਜਿਹੜੇ ਘਰ ਮਤਲਬ ਕੱਚੇ ਸੀਗੇ, ਤੇ ਲੈਂਟਰਾਂ ਵਾਲੇ ਵੀ ਜਿਹੜੇ ਘਰ ਆ ਉਹ ਵੀ ਕਈ ਕੰਧਾਂ ਡਿੱਗ ਗਈਆਂ ਨੇ, ਤੁਹਾਨੂੰ ਉਹ ਵਿਖਾ ਦਾਂਗੇ। ਉਸ ਸਾਈਡ ਤੋਂ ਜਿਹੜੇ ਆ ਨਾ, ਉਸ ਸਾਈਡ ਤੋਂ ਜਿਹੜਾ ਪਾਣੀ ਨਾਲ ਵੱਜਾ, ਉਹ ਕੰਧਾਂ ਲੈਂਟਰਾਂ ਦੀਆਂ ਵੀ ਡਿੱਗੀਆਂ ਤੇ ਤੇੜਾਂ ਮਤਲਬ ਲੈਂਟਰਾਂ ਵਾਲੇ ਕਮਰਿਆਂ 'ਚ ਹੀ ਪੈ ਗਈਆਂ ਵਾ, ਜਿਹੜੇ ਸਾਰੇ ਫਰਸ਼ ਕੰਧਾਂ ਲੋਕਾਂ ਦੀਆਂ ਬਹਿ ਗਈਆਂ ਵਾਗੀਆਂ।
ਮਤਲਬ ਕਈ ਮੈਂ ਵੀਡੀਓ ਦੇਖਿਆ ਸੋਸ਼ਲ ਮੀਡੀਆ ਤੇ ਜਾਂ।